Hoshiarpur ਦੇ ਜਿਹੜੇ ਲੋਕਲ ਇੱਥੇ ਰਹਿਣ ਵਾਲੇ ਆ ਜਾਂ ਆਲੇ ਦੁਆਲੇ ਦੇ ਪਿੰਡਾਂ ਵਾਲੇ ਆ, ਇਹਨਾਂ ਗਲੀਆਂ ਦੇ ਵਿੱਚ ਬਹੁਤ ਵਾਰ ਆਏ ਹੋਣਗੇ। ਘੰਟਾ ਘਰ ਸ਼ੋਪਿੰਗ ਕੀਤੀ ਹੋਊਗੀ, ਲੇਬਰ ਸ਼ੈੱਡ ਖਾਧਾ ਪੀਤਾ ਹੋਊਗਾ ਜਾਂ ਇੱਥੋਂ ਦੀ ਉੱਦਾਂ ਨਿਕਲ ਕੇ ਗਏ ਹੋਵੋਗੇ ਤੁਸੀਂ। ਪਰ ਕਿਸੇ ਕਿਸੇ ਵਿਰਲੇ ਨੂੰ ਹੀ ਪਤਾ ਹੈ ਕਿ ਇਹਨਾਂ ਗਲੀਆਂ ਦਾ ਇਤਿਹਾਸ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਨਾਲ ਵੀ ਜੁੜਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ Anandpur sahib ਵਿਖੇ ਦੀਵਾਨ ਸਜਾਉਂਦੇ ਸਨ, ਆਪਣੇ ਸਿੰਘਾਂ ਨੂੰ, ਆਪਣੇ ਸਿੱਖਾਂ ਨੂੰ ਪਾਤਸ਼ਾਹੀਆਂ ਵੰਡਦੇ ਹੁੰਦੇ ਸਨ। ਗੁਰੂ ਜੀ ਪੁੱਛਦੇ ਹੁੰਦੇ ਸਨ ਕਿ ਤੁਹਾਨੂੰ ਕੀ ਦੇਵਾਂ, ਪਾਤਸ਼ਾਹੀਆਂ ਦੇਵਾਂ? ਤਾਂ ਸਿੰਘ ਕਹਿੰਦੇ ਹੁੰਦੇ ਸਨ ਕਿ ਪਾਤਸ਼ਾਹੀਆਂ ਨਹੀਂ ਚਾਹੀਦੀਆਂ ਸਾਨੂੰ, ਸਾਨੂੰ ਤਾਂ ਸਿਰਫ ਸਦਾ ਲਈ ਅਨੰਦਪੁਰ ਦੇ ਵਾਸੀ ਕਰ ਦਿਓ। ਕਿਉਂਕਿ ਉਹਨਾਂ ਨੇ ਕਹਿੰਦੇ ਹੁੰਦੇ ਸੀਗੇ ਕਿ ਜਿਨ੍ਹਾਂ ਨੇ Anandpur sahib ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀ ਦੇ ਦਰਸ਼ਨ ਕਰ ਲਏ, ਉਹਨਾਂ ਦੇ ਪਰਿਵਾਰ ਦੇ ਦਰਸ਼ਨ ਕਰ ਲਏ, ਮਾਤਾ ਗੁਜਰੀ ਜੀ ਦੇ ਦਰਸ਼ਨ ਕਰ ਲਏ, ਚਾਰ ਸਾਹਿਬਜ਼ਾਦਿਆਂ ਦੇ ਦਰਸ਼ਨ ਕਰ ਲਏ, ਉਹਨਾਂ ਨੂੰ ਹੋਰ ਪਾਤਸ਼ਾਹੀਆਂ ਕਿਹੜੀਆਂ ਚਾਹੀਦੀਆਂ ਹਨ। ਇੱਦਾਂ ਦੇ ਸਿੰਘ ਜਿਹੜੇ ਨਵਾਬੀਆਂ ਨੂੰ ਠੋਕਰਾਂ ਮਾਰਦੇ ਸਨ, ਉਹਨਾਂ ਦੇ ਵਿੱਚੋਂ ਇੱਕ ਛੋਟਾ ਜਿਹਾ ਸਿੰਘ ਜਦੋਂ ਆਪਣੇ ਮਾਤਾ ਪਿਤਾ ਜੀ ਨਾਲ ਪਹਿਲੀ ਵਾਰੀ ਸ਼੍ਰੀ Anandpur sahib ਵਿਖੇ ਆਇਆ, ਇਹ ਛੋਟਾ ਜਿਹਾ ਸਿੰਘ ਦੇਖ ਕੇ ਨਾ ਗੁਰੂ ਮਹਾਰਾਜ ਜਿਹੜੇ ਆ ਬਹੁਤ ਖੁਸ਼ ਹੋਏ, ਸੇਵਾ ਕਰ ਰਹੇ ਸਨ। ਛੋਟਾ ਭੁਜੰਗੀ ਇਹ ਸੇਵਾ ਕਰ ਰਿਹਾ ਸੀ ਤੇ ਉਹਨਾਂ ਨੇ ਪੁੱਛਿਆ ਵੀ ਤੂੰ ਕੌਣ ਹੈ? ਅੱਗਿਓਂ ਜਵਾਬ ਮਿਲਿਆ ਕਿ ਮੈਂ ਜੋਗਾ। ਗੁਰੂ ਸਾਹਿਬ ਨੇ ਹੱਸ ਕੇ ਪੁੱਛਿਆ ਕਿ ਤੂੰ ਕਿਹਦੇ ਜੋਗਾ? ਤਾਂ ਅੱਗੇ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਗੁਰੂ ਜੋਗਾ। ਤਾਂ ਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਹੁਣ ਫਿਰ ਗੁਰੂ ਸਾਹਿਬ ਕਹਿਣ ਲੱਗੇ ਕਿ ਹਾਂ, ਹੁਣ ਤੂੰ ਗੁਰੂ ਦੇ ਜੋਗਾ ਹੀ ਆ। ਤਾਂ ਉਹਨਾਂ ਦੇ ਘਰ ਦਾ ਘਰਦਿਆਂ ਨੂੰ ਕਿਹਾ ਕਿ Bhai joga ji ਨੂੰ ਇੱਥੇ ਹੀ ਛੱਡ ਦਿਓ Anandpur sahib ਵੀ ਹੀ, ਕਿ Bhai joga ji ਇੱਥੇ ਹੀ ਰਹਿਣਗੇ। ਆਓ ਨਾਲ ਨਾਲ ਇਤਿਹਾਸ ਨੂੰ ਸੁਣੀਏ ਤੇ Gurughar ਦੇ ਦਰਸ਼ਨ ਕਰੀਏ। ਇਹ ਤੁਸੀਂ Gurughar ਦੇ ਦਰਸ਼ਨ ਕਰੀ ਜਾਓ, ਮੈਂ ਤੁਹਾਨੂੰ ਨਾਲ ਨਾਲ ਇਤਿਹਾਸ ਸੁਣਾਈ ਜਾਵਾਂਗਾ। ਇਹ Gurughar ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਜਦੋਂ ਇਹਨਾਂ ਨਿੱਕੀਆਂ ਨਿੱਕੀਆਂ ਗਲੀਆਂ ਦੇ ਵਿੱਚ ਜਿੱਦਾਂ ਕਿ ਇਹ ਬੋਰਡ ਲੁਕਿਆ ਹੋਇਆ ਸੀਗਾ, ਉਸੇ ਤਰ੍ਹਾਂ ਹੀ ਇਹਨਾਂ ਮਕਾਨਾਂ ਦੇ ਵਿੱਚ Hoshiarpur ਦੀ ਸੰਘਣੀ ਵਸੋਂ ਦੇ ਵਿੱਚ, ਬਿਲਕੁਲ Hoshiarpur ਦੇ ਸੈਂਟਰ ਦੇ ਵਿੱਚ ਇਹ Gurughar ਥੋੜ੍ਹਾ ਜਿਹਾ ਲੱਭਣਾ ਔਖਾ ਹੋ ਸਕਦਾ ਹੈ, ਪਰ ਆਪਾਂ ਜਦੋਂ ਘੰਟਾ ਘਰ ਜਾ ਕੇ ਕਿਸੇ ਨੂੰ ਵੀ ਪੁੱਛ ਪੁੱਛ ਕੇ Gurughar ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਜਦੋਂ ਭਾਈ ਜੋਗਾ ਸਿੰਘ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਰਹਿੰਦੇ ਸਨ, ਉਹਨਾਂ ਨੇ ਅੰਮ੍ਰਿਤ ਦੀ ਦਾਤ ਬਖਸ਼ੀ, ਆਪਣੇ ਨਾਲ ਸਿੰਘ ਲਗਾਇਆ। ਜਦੋਂ ਥੋੜ੍ਹੀ ਜਿਹੀ ਜਵਾਨੀ ਦੀ ਉਮਰ ਦੇ ਵਿੱਚ ਆਏ ਭਾਈ ਜੋਗਾ ਸਿੰਘ ਜੀ, ਉਹਨਾਂ ਦੇ ਪਿਤਾ ਜੋ ਕਿ ਗੁਰੂ ਗੁਰਮੁਖ ਸਿੰਘ ਜੀ ਉਹਨਾਂ ਦਾ ਨਾਮ ਸੀਗਾ, ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਬੇਨਤੀ ਕੀਤੀ ਕਿ ਤੁਸੀਂ ਇਹ ਸਾਡਾ ਮੁੰਡਾ ਭਾਈ ਜੋਗਾ ਸਿੰਘ ਹੁਣ ਜਵਾਨ ਹੋ ਚੁੱਕਾ ਹੈ, ਇਸ ਦੀ ਅਸੀਂ ਵਿਆਹ ਦੀ ਰਸਮ ਕਰਨੀ ਆ, ਵਿਆਹ ਕਰਾਉਣਾ ਆ।
ਤੇ ਭਾਈ ਜੋਗਾ ਸਿੰਘ ਨੂੰ ਆਗਿਆ ਲੈ ਕੇ ਇਹ ਉਹਨਾਂ ਦੇ ਪਿਤਾ ਜੀ ਲੈ ਆਏ ਆਪਣੇ ਨਾਲ ਹੀ, ਤੇ ਉਹਨਾਂ ਦਾ ਆਨੰਦ ਵਿਆਹ ਕਾਰਜ ਜਿਹੜਾ ਆ ਆਰੰਭ ਕੀਤਾ ਸੀ। ਗੁਰੂ ਜੀ ਮਹਾਰਾਜ ਨੇ ਭਾਈ ਜੋਗਾ ਜੀ ਨੂੰ ਕਿਹਾ ਕਿ ਜਦੋਂ ਵੀ ਤੁਸੀਂ ਚਲੇ ਜਾਓ, ਪਰ ਜਦੋਂ ਵੀ ਤੁਹਾਨੂੰ ਮੇਰਾ ਸੰਦੇਸ਼ ਮਿਲੂਗਾ, ਗੁਰੂ ਜੀ ਕਹਿੰਦੇ ਤੁਸੀਂ ਉਦੋਂ ਹੀ ਵਾਪਸ ਆ ਜਾਣਾ। ਤੇ ਜਦੋਂ ਭਾਈ ਜੋਗਾ ਜੀ ਦਾ ਆਨੰਦ ਕਾਰਜ ਹੋ ਰਿਹਾ ਸੀਗਾ, ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸਿੰਘ ਨੂੰ ਭੇਜਿਆ ਜਿਹਦੇ ਵਿੱਚ ਪੱਤਰ ਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਜਦੋਂ ਵੀ ਤੁਹਾਨੂੰ ਇਹ ਪੱਤਰ ਮਿਲੇ ਉਸ ਸਮੇਂ ਹੀ ਤੁਸੀਂ Anandpur sahib ਨੂੰ ਆਪਣਾ ਯਾਤਰਾ ਆਰੰਭ ਕਰ ਦੇਣੀ ਹੈ, Anandpur sahib ਨੂੰ ਤੁਰ ਪੈਣਾ ਹੈ। ਤੇ ਜਦੋਂ ਭਾਈ ਜੋਗਾ ਸਿੰਘ ਦੋ ਲਾਵਾਂ ਹਜੇ ਹੋਈਆਂ ਸਨ, ਉਦੋਂ ਹੀ ਉਹਨਾਂ ਨੂੰ ਪੱਤਰ ਮਿਲਿਆ ਤੇ ਸਿੰਘ ਨੇ ਉਹਨਾਂ ਨੂੰ ਪੱਤਰ ਦਿੱਤਾ ਤੇ ਭਾਈ ਜੋਗਾ ਸਿੰਘ ਨੇ ਪੱਤਰ ਦੇਖਿਆ ਕਿ ਗੁਰੂ ਸਾਹਿਬ ਦਾ ਸੰਦੇਸ਼ ਆ ਗਿਆ ਹੈ, ਸੱਦਾ ਪੱਤਰ ਆ ਗਿਆ ਹੈ ਤੇ ਹੁਣ ਮੈਨੂੰ ਜਾਣਾ ਪਵੇਗਾ। ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੇ ਬਥੇਰਾ ਸਮਝਾਇਆ, ਪਰ ਨਹੀਂ, ਕਹਿੰਦੇ ਗੁਰੂ ਦਾ ਹੁਕਮ ਸਿਰ ਮੱਥੇ। ਉਹ ਆਪਣੀਆਂ ਦੋ ਲਾਵਾਂ ਵਿੱਚ ਹੀ ਛੱਡ ਕੇ ਬਾਕੀ ਦੀਆਂ ਦੋ ਲਾਵਾਂ ਉਹਨਾਂ ਦੇ ਕਮਰ ਬੰਦ ਨਾਲ ਲਿਖਿਆ ਹੋਇਆ ਆ, ਕਮਰ ਬੰਦ ਨਾਲ ਕੀਤੀਆਂ ਗਈਆਂ। ਕਈ ਇਤਿਹਾਸਕਾਰ ਕਿਰਪਾਨ ਨਾਲ ਦੱਸਦੇ ਆ, ਕਈ ਦੱਸਦੇ ਆ ਕਿ ਉਹਨਾਂ ਦੇ ਕਮਰ ਬੰਦ ਨਾਲ ਕੀਤੀਆਂ ਗਈਆਂ। ਭਾਈ ਜੋਗਾ ਸਿੰਘ ਵਾਪਸ ਆ ਰਹੇ ਸੀਗੇ, ਪਿਸ਼ਾਵਰ ਤੋਂ ਆ ਰਹੇ ਸੀਗੇ, ਪਿਸ਼ਾਵਰ ਦੇ ਰਹਿਣ ਵਾਲੇ ਸੀਗੇ, ਪਾਕਿਸਤਾਨ ਦੇ ਵਿੱਚ ਹੈ ਜੋ। ਤੇ ਆਉਂਦੇ ਆਉਂਦੇ ਵਾਪਸ Hoshiarpur ਦੇ ਵਿੱਚੋਂ ਦੀ ਲੰਘ ਰਹੇ ਸੀਗੇ ਤਾਂ ਇੱਥੇ ਰਾਤ ਹਨੇਰਾ ਹੋ ਗਿਆ, ਰਾਤ ਪੈ ਗਈ ਇੱਥੇ। ਤੇ ਜਾਂਦੇ ਜਾਂਦੇ ਉਹਨਾਂ ਦੇ ਮਨ ਦੇ ਵਿੱਚ ਇਹ ਚੱਲ ਰਿਹਾ ਸੀਗਾ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਿੱਡਾ ਵੱਡਾ ਸਿੱਖ ਹਾਂ ਕਿ ਮੈਂ ਆਪਣੀਆਂ ਲਾਵਾਂ ਵਿੱਚ ਛੱਡ ਆਇਆ, ਮੇਰੇ ਤੋਂ ਵੱਡਾ ਕੋਈ ਸਿੱਖ ਹੋ ਨਹੀਂ ਸਕਦਾ। ਪਰ ਜਦੋਂ ਜਾਂਦੇ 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 ਇਹ Hoshiarpur ਦੇ ਵਿੱਚ ਇੱਕ ਵੇਸ਼ਵਾ ਦਾ ਘਰ ਸੀਗਾ ਜਿੱਥੇ ਇਹ Gurudwara Sahib ਬਣਿਆ ਹੋਇਆ ਆ, ਤੇ ਉੱਥੇ ਇਹ ਇਹਨਾਂ ਦਾ ਇਹ ਮਨ ਦੇ ਵਿੱਚ ਵਿਕਾਰ ਆ ਗਏ, ਮਨ ਡੋਲ ਪਿਆ ਤੇ ਭਾਈ ਜੋਗਾ ਸਿੰਘ ਦਾ ਮੁੱਖ ਵੇਸ਼ਵਾ ਦੇ ਘਰ ਵੱਲ ਨੂੰ ਹੋ ਗਿਆ। ਪਰ ਗੁਰੂ ਦੀ ਕਰਾਮਾਤ ਹੋਣੀ ਸੀ ਕਿ ਜਦੋਂ ਭਾਈ ਜੋਗਾ ਸਿੰਘ ਉਹਦੇ ਦਰਬਾਰ ਵੱਲ ਨੂੰ ਜਾਵੇ, ਇਹ ਭਾਈ ਜੋਗਾ ਸਿੰਘ ਵੇਸ਼ਵਾ ਦੇ ਘਰ ਵੱਲ ਨੂੰ ਜਾਵੇ, ਚੁਬਾਰੇ ਵੱਲ ਨੂੰ ਜਾਵੇ, ਤਾਂ ਮੂਹਰੇ ਇੱਕ ਸਰਦਾਰ ਬੰਦਾ ਜੋ ਕਿ ਬਰਛਾ ਫੜ ਕੇ ਖੜ੍ਹਾ ਸੀਗਾ, ਉਹਦਾ ਰੋਹਬ ਦੇਖ ਕੇ ਵਾਪਸ ਮੁੜ ਆਵੇ। ਸਾਰੀ ਰਾਤ ਇੱਦਾਂ ਹੀ ਹੁੰਦੀ ਰਹੀ, ਕਦੀ ਉਹ ਜਾਵੇ ਪਰ ਮੂਹਰੇ ਸਰਦਾਰ ਬੰਦਾ ਬਰਛਾ ਫੜ ਕੇ ਖੜ੍ਹਾ ਹੁੰਦਾ ਆ ਤੇ ਉਹਨਾਂ ਦਾ ਦੇਖ ਕੇ ਕਿ ਜਾਂ ਕਹਿ ਲਓ ਕਿ ਸ਼ਰਮ ਦੇ ਨਾਲ ਜਾਂ ਕਿ ਇਹ ਸੋਚ ਕੇ ਕਿ ਮੈਂ ਗੁਰੂ ਦਾ ਸਿੰਘ ਹਾਂ, ਤੇ ਉਹਨਾਂ ਨੇ ਬਰਛੇ ਵਾਲੇ ਸਰਦਾਰ ਜੀ ਨੇ ਕਹਿਣਾ ਆ ਕਿ ਤੇ ਤੂੰ ਕਿੱਧਰ ਘੁੰਮਦਾ ਫਿਰਦਾ ਆ, ਤੇ ਵਾਪਸ ਮੁੜ ਆਉਂਦੇ ਸੀ ਭਾਈ ਜੋਗਾ ਜੀ। ਇਸੇ ਤਰ੍ਹਾਂ ਜਦੋਂ ਸਵੇਰ ਹੋਈ, ਸਿਰ 'ਤੇ ਹੱਥ ਮਾਰਿਆ ਕਿ ਬਈ ਭਾਈ ਜੋਗਾ ਸਿੰਘ, ਤੂੰ ਗੁਰੂ ਦਾ ਐਡਾ ਵੱਡਾ ਸਿੰਘ ਹੋ ਕੇ ਕਿੱਧਰ ਨੂੰ ਤੁਰਿਆ ਫਿਰਦਾ ਹੈ। ਫਿਰ ਉਹ ਸਵੇਰੇ ਉਹਨਾਂ ਨੇ ਕੂਚ Anandpur sahib ਨੂੰ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੀਵਾਨ ਲੱਗੇ ਹੋਏ ਸਨ ਜਦੋਂ ਦੀਵਾਨ ਵਿੱਚ Bhai joga ji ਪਹੁੰਚੇ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਥੋੜ੍ਹੇ ਜਿਹੇ ਨੀਂਦ ਵਿੱਚ ਲੱਗ ਰਹੇ ਸਨ। Bhai joga ji ਨੇ ਪੁੱਛਿਆ, ਤੁਸੀਂ ਨੀਂਦ ਵਿੱਚ ਲੱਗ ਰਹੇ ਹੋ, ਲੱਗਦਾ ਰਾਤ ਤੁਹਾਨੂੰ ਨੀਂਦ ਨਹੀਂ ਆਈ ਪੂਰੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਰਾਤ ਸਮੇਂ ਤੁਸੀਂ ਕਿੱਥੇ ਸਨ? Bhai joga ji ਨੇ ਜਵਾਬ ਨਹੀਂ ਦਿੱਤਾ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੱਸਿਆ ਕਿ ਸਾਰੀ ਰਾਤ ਮੈਂ ਤੁਹਾਡੀ ਪਹਿਰੇਦਾਰੀ ਕਰਦਾ ਰਿਹਾ, ਇਸ ਕਰਕੇ ਮੈਂ ਉਨੀਂਦਰ ਇਸ ਕਰਕੇ ਮੈਂ ਉਨੀਂਦਰਾ ਆ। ਜਦੋਂ ਤੁਸੀਂ ਕਿਹਾ ਸੀਗਾ ਕਿ ਮੈਂ ਗੁਰੂ ਦੇ ਜੋਗਾ ਆ, ਉਸੇ ਟਾਈਮ ਗੁਰੂ ਵੀ ਤੁਹਾਡੇ ਜੋਗਾ ਹੋ ਗਿਆ ਸੀ। ਜਿੱਥੇ ਅਸੀਂ ਦੂਰ ਦੂਰ ਗੁਰੂ ਘਰਾਂ ਦੇ ਦਰਸ਼ਨ ਕਰਨ ਜਾਂਦੇ ਹਾਂ, ਅਸੀਂ ਇੱਕ ਸੀਰੀਜ਼ ਚਲਾਈ ਹੋਈ ਆ Hoshiarpur ਦੇ Gurughar, ਜੋ Hoshiarpur ਦੇ ਲੋਕਲ ਲੋਕ ਹਨ, ਜੋ ਲੋਕਲ ਸੰਗਤਾਂ ਹਨ, ਉਹਨਾਂ ਨੂੰ ਜੋ ਲੋਕਲ ਇਤਿਹਾਸਿਕ ਗੁਰਦੁਆਰੇ ਹਨ ਉੱਥੇ ਵੀ ਦਰਸ਼ਨ ਕਰਨ ਜ਼ਰੂਰ ਜਾਣਾ ਚਾਹੀਦਾ ਹੈ। ਪਹਿਲੀ ਵੀਡੀਓ ਦੇ ਵਿੱਚ ਅਸੀਂ Gurudwara ਹਰੀਆਂ ਵੇਲਾਂ, ਦੂਜੀ ਵੀਡੀਓ ਦੇ ਵਿੱਚ ਜਨਮ ਅਸਥਾਨ ਜਨਮ ਅਸਥਾਨ ਮਾਤਾ ਸੁੰਦਰ ਕੌਰ ਜੀ ਤੇ ਤੀਜੀ ਵੀਡੀਓ ਦੇ ਵਿੱਚ ਅਸੀਂ Bhai joga ji Gurudwara ਆਪਾਂ ਦਰਸ਼ਨ ਕੀਤੇ ਆ। ਬਾਕੀ ਹੌਲੀ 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 ਅਸੀਂ ਬਾਕੀ ਜੋ Hoshiarpur ਦੇ ਇਤਿਹਾਸਿਕ ਗੁਰਦੁਆਰੇ ਹਨ ਉਹਨਾਂ ਦੇ ਦਰਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।